ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਗੱਡੀ ਚੱਕੀ ਤੇ ਪਹੁੰਚ ਗਏ ਹਾਂ ਪਿੰਡ, ਤੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਕਿ ਅਸੀਂ ਪਿੰਡ ਆ ਰਹੇ ਹਾਂ। ਤੇ ਕਿਉਂਕਿ ਜਦੋਂ ਪਿਛਲੇ ਹਫਤੇ ਗਏ ਸੀ, ਅਗਮ ਬਹੁਤ ਵਿਚਾਰਾ ਰੋਇਆ ਸੀ, ਤੇ ਉਹਨੂੰ ਸਰਪ੍ਰਾਈਜ਼ ਦੇਣਾ ਅੱਜ ਅਸੀਂ ਅਗਮ ਨੂੰ ਕਿ ਅਸੀਂ ਆ ਗਏ ਹਾਂ, ਉਹਨੂੰ ਪਤਾ ਹੀ ਨਹੀਂ ਹੈ ਨਾ। ਸੰਡੇ ਸੀ, ਬੱਚਿਆਂ ਨੂੰ ਛੁੱਟੀ ਹੈ ਤੇ ਪਾਪਾ ਆ ਰਹੇ ਨੇ। ਪਾਪਾ ਨੇ ਕਿਸੇ ਮੈਰਿਜ ਤੇ ਜਾਣਾ ਸੀ ਤੇ ਪਾਪਾ ਪਹਿਲਾਂ ਮੈਰਿਜ ਅਟੈਂਡ ਕਰਨ ਚਲੇ ਗਏ, ਅਸੀਂ ਪਹਿਲਾਂ ਪਹੁੰਚ ਗਏ। ਸਾਨੂੰ ਸੀ ਪਾਪਾ ਪਹਿਲਾਂ ਪਹੁੰਚੇ ਹੋਣਗੇ, ਬਟ ਅਚਾਨਕ ਅਸੀਂ ਪ੍ਰੋਗਰਾਮ ਬਣਾਇਆ ਵੀ ਚਲੋ ਆਪਾਂ ਚੱਲਦੇ ਹਾਂ ਪਿੰਡ। ਤੇ ਹੁਣ ਦਿੰਦੇ ਹਾਂ ਅਗਮ ਨੂੰ ਸਰਪ੍ਰਾਈਜ਼। ਜਦੋਂ ਗੱਡੀ ਦੇ ਹੋਰਨ ਮਾਰਦੇ ਆ ਨਾ, ਭੱਜਿਆ ਆਉਂਦਾ ਦੇਖਣ ਵਾਸਤੇ ਵੀ ਕੌਣ ਆਇਆ। Let's see. ਉਹ ਦੇਖੋ, ਪਹਿਲਾਂ ਹੀ ਖਲੋ ਗਿਆ ਅਗਮ ਸਿੰਘ।
ਉਹ ਦੇਖੋ ਚੀਜ਼ਾਂ ਪਰਾਂ ਕਰ ਰਹੇ, ਪਰੇ ਕਰੋ, ਪਰੇ ਕਰੋ।
ਪਰੇ ਕਰੋ, ਪਰੇ ਕਰੋ, ਚਾਚੂ ਜੀ ਆ ਗਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓਏ ਸਤਿ ਸ਼੍ਰੀ ਅਕਾਲ।
ਮੇਰੀ ਛੋਨੀ ਮੋਨੀ, ਨੀ ਮੇਰੀ ਛੋਨੀ ਮੋਨੀ।
ਸ਼੍ਰੀ ਅਕਾਲ ਚਾਚੀ ਜੀ।
ਕੈਸੇ ਲਗਾ ਸਾਡਾ ਸਰਪ੍ਰਾਈਜ਼?
ਸਤਿ ਸ਼੍ਰੀ ਅਕਾਲ ਚਾਚੀ ਜੀ।
ਪਰੇ ਜਾ, ਪਰੇ ਜਾ, ਗੱਡੀ ਪਰੇ ਜਾ, ਗੱਡੀ ਪਰੇ ਜਾ। ਆ ਗਿਆ।
ਹਾਂ ਬਿੱਲੇ।
ਉਹ ਬਿੱਲੇ।
ਓ ਬਿੱਲੇ, ਹਾਂ ਬਿੱਲੇ।
ਬਿੱਲੇ।
ਬਿੱਲਾ ਜੂੜਾ ਸੈੱਟ ਕਰ ਰਿਹਾ। ਆ ਗਿਆ ਤੇਰੀ ਦੀਦੀ ਲੈ ਕੇ। ਖੁਸ਼ ਹੁਣ?
ਮੇਰੇ ਵੱਲ ਕੀ ਦੇਖ ਰਹੇ ਹੋ? ਉੱਧਰ ਦੇਖ।
ਅਸੀਂ ਆ ਤੈਨੂੰ ਸਰਪ੍ਰਾਈਜ਼ ਦਿੱਤਾ ਵੀ ਤੈਨੂੰ ਸਰਪ੍ਰਾਈਜ਼ ਦਿੰਦੇ ਆ।
ਸਰਪ੍ਰਾਈਜ਼ ਦੇਣਾ ਅੱਜ।
ਹੋਰਨ ਵੱਜਿਆ ਨਾ ਗੱਡੀ ਦਾ।
ਉਹ ਵੀ ਸਾਨੂੰ
ਮੈਂ ਕਿਹਾ ਛਿੱਪੀ ਆ ਗਿਆ, ਕਹਿੰਦੇ ਨਹੀਂ ਪਾਪਾ, ਮੈਂ ਕਹਿੰਦਾ ਛਿੱਪੀ ਵਾਲੀ ਗੱਡੀ ਦਾ ਹੋਰਨ, ਮੈਂ ਕਿਹਾ ਇਹ।
ਮੈਂ ਤਾਂ ਐਵੇਂ ਪਾਪਾ ਸੀਗੇ।
ਟੈਂ ਟੈਂ ਟੈਂ, ਖੁਸ਼ ਹੋ ਗਿਆ ਫਿਰ।
ਉਸ ਪੁਰਾਣੇ ਬੰਦੇ ਦੇ ਹੱਸਣ ਲੱਗ ਗਈ, ਕਹਿੰਦੇ ਫਿਰ ਆ ਗਏ ਵਾਪਸ।
ਸਬਜ਼ੀ ਕੀ ਬਣਾਈ ਕੋਈ?
ਉਹ ਮੰਮੀ ਵਾਸੀਆਂ ਲਈ ਜਾਂਦੇ ਨੇ।
ਬਣਾਇਆ ਸੀ।
ਭੁੱਖ ਬਹੁਤ ਲੱਗੀ ਵੀ ਸਾਨੂੰ।
ਕੁਛ।
ਸਵੇਰੇ ਪਰੌਂਠੇ ਬਣਾਏ ਸੀਗੇ, ਦਾਲ ਰਾਤੀ ਬਣਾਈ ਸੀ, ਪਈ ਹੋਈ ਹੈ।
ਰੋਟੀ ਬਣਾਉਣ, ਭੁੱਖ ਲੱਗੀ ਸਾਨੂੰ।
ਬਹੁਤ ਭੁੱਖ ਲੱਗੀ ਪਈ।
ਪਰੌਂਠਾ ਖਾਣਾ ਹੈਗਾ ਜਿਹੜਾ ਤੁਸੀਂ ਖਾ ਲਿਆ।
ਆਏ ਹਾਏ।
ਮੈਂ ਇਹਦੇ ਕਾਕੇ ਦਾ ਬੈਗ ਲੈ ਕੇ ਇਹਦੇ ਵਿੱਚ ਬਿੱਬ ਕੱਢਣੀ।
ਪਿੰਡ ਪਹੁੰਚ ਗਏ, ਬੱਚੇ ਬਹੁਤ ਸਰਪ੍ਰਾਈਜ਼ਡ ਹੋਏ, ਅਸੀਂ ਵੀ ਬੜਾ ਖੁਸ਼ ਹੋਏ। ਅਸੀਂ ਆਪਣਾ ਕਮਰਾ ਚੇਂਜ ਕਰ ਲਿਆ, ਅਸੀਂ ਹੁਣ ਇੱਧਰਲਾ ਕਮਰਾ ਲੈ ਲਿਆ ਜਿਹੜਾ ਵੀਰਾ ਭਾਬੀ ਯੂਜ਼ ਕਰਦੇ ਹੁੰਦੇ ਸੀ। ਇਹਦੇ ਕਾਰਨ ਇੱਕ ਤਾਂ ਉਧਰ ਟੀਵੀ ਲੱਗਾ ਹੋਇਆ, ਸਾਰਿਆਂ ਨੇ ਟੀਵੀ ਦੇਖਣਾ ਹੁੰਦਾ ਤੇ ਮੇਰੀ ਨੀਂਦ ਨਹੀਂ ਪੂਰੀ ਹੁੰਦੀ। ਸੋ ਮੈਂ ਕਿਹਾ ਤੁਸੀਂ ਉੱਧਰ ਟੀਵੀ ਦੇਖੋ, ਹਾਲੇ ਇੱਥੇ ਟੀਵੀ ਲਾਇਆ ਨਹੀਂ। ਹੀਟਰ ਅਸੀਂ ਪੁਰਾਣਾ ਚੱਕ ਲਿਆਂਦਾ ਰੋਡ ਵਾਲਾ, ਕਿਉਂਕਿ ਉਹ ਵੱਡਾ ਸੀ, ਉਹ ਗੱਡੀ 'ਚ ਆਉਣਾ ਨਹੀਂ ਸੀ।
ਸਹੀ ਗੱਲ ਆ। ਇਹ ਬਹੁਤ ਵੱਡਾ ਰੂਮ ਆ ਆਪਣਾ ਸੈਟਅਪ। ਅਸੀਂ ਕੱਪੜੇ ਕੁਪੜੇ ਸਾਰੇ ਇੱਧਰ ਹੀ ਰੱਖੇ ਹੋਏ ਆ, ਕਿਉਂਕਿ ਉਧਰ ਫਿਰ ਸਾਡੇ ਮਿਕਸ ਹੋ ਜਾਂਦੇ ਆ ਕੱਪੜੇ, ਲੱਭਦੇ ਨਹੀਂ ਛੇਤੀ ਕਿਤੇ ਹਨਾ, ਕਿਉਂਕਿ ਸਾਰਿਆਂ ਦੇ ਕੱਪੜੇ ਉੱਥੇ ਹੁੰਦੇ ਨੇ। ਸੋ ਇਸ ਕਰਕੇ ਤੇ ਬੱਚਿਆਂ ਨੂੰ ਅਸੀਂ ਸਰਪ੍ਰਾਈਜ਼ ਦਿੱਤਾ, ਬੱਚੇ ਬੜੇ ਖੁਸ਼ ਹੋਏ ਕਿਉਂਕਿ ਅੱਜ ਬੱਚਿਆਂ ਨੂੰ ਛੁੱਟੀ ਸੀ, ਘਰੇ ਸੀ। ਤੇ ਮੈਂ ਕਿਹਾ ਪਰਸੋਂ ਵੀ ਜਾਣਾ, ਚਲੋ ਅੱਜ ਜਾ ਕੇ ਸਰਪ੍ਰਾਈਜ਼ ਦਿੰਨੇ ਆ।
ਸਹੀ ਗੱਲ ਹੈ।
ਪਰਸੋਂ ਆਪਣਾ ਕੰਮ ਕਰਕੇ ਜੋ ਵੀ ਸੀ ਉਹ ਫਿਰ ਚੱਲ ਜਾਂਗੇ ਵਾਪਸ ਫਿਰ ਮੋਹਾਲੀ।
ਅੱਛਾ ਅੱਛਾ ਅੱਛਾ, ਇੱਧਰ ਵੀ ਮਿਲ ਲਓ ਜੀ। ਆ ਸਾਡੀ ਇਬਾਦਤ। ਹਾਈ ਇਬਾਦਤ, ਬੋਲੋ ਹਾਈ। ਮੈਂ ਸੁੱਤੀ ਹੋਈ ਹਾਂ ਪਾਪਾ ਦੀ ਗੋਦੀ ਵਿੱਚ, ਮੈਨੂੰ ਇਹ ਬੁਲਾ ਨਹੀਂ ਰਹੇ ਸੀ, ਇਸ ਕਰਕੇ ਮੈਂ ਊਂ ਕਰਦਾ ਸੀ। ਕਰਿਓ ਕਰਿਓ। ਸਹੀ ਗੱਲ ਏ। ਅੱਜ ਤੁਹਾਨੂੰ ਸੱਚ ਝੂਲਾ ਦਿਖਾਣਾ ਸੀ, ਤੁਹਾਨੂੰ ਦਿਖਾਇਆ ਨਹੀਂ। ਅਸੀਂ ਇੱਧਰ ਆ ਗਏ। ਝੂਲਾ ਇੰਨਾ ਘੈਂਟ ਹੈ ਨਾ ਦੋਸਤੋ, ਉਹਦਾ ਫਾਇਦਾ ਤਾਂ ਇੱਕ ਇਹ ਹੈ ਕਿ ਇਲੈਕਟ੍ਰੋਨਿਕ ਆਪਣੇ ਆਪ ਝੂਲਦਾ ਰਹਿੰਦਾ ਹੈ। ਅੱਜ ਰਾਤ ਵੀ ਬੜੀ ਖੁਸ਼ ਹੋਈ ਉਹਦੇ ਜਦੋਂ ਸੁੱਤੀ, ਇੰਨੀ ਜ਼ਿਆਦਾ ਖੁਸ਼ ਹੋਈ। ਪਰ ਸਵਾਇਆ ਸੀ ਇਹਨੂੰ ਆਪਣੇ ਨਾਲ ਹੀ, ਕਿਉਂਕਿ ਝੂਲੇ 'ਚ ਰਾਤ ਪੂਰੀ ਤੱਕ ਨਹੀਂ ਸਵਾ ਸਕਦੇ। ਬਟ ਸਵੇਰ ਹੋਈ, ਇਹਨੂੰ 8 ਵਜੇ ਫਿਰ ਝੂਲੇ 'ਚ ਸਵਾਇਆ, ਇਹ 8 ਵਜੇ ਸੁੱਤੀ, 12 ਵਜੇ ਉੱਠੀ। ਮਤਲਬ ਇੰਨੀ ਲੰਬੀ, ਦਿਨੇ ਇੰਨਾ ਘੱਟ ਸੌਂਦੀ ਨਹੀਂ, ਇੰਨੇ ਜ਼ਿਆਦਾ ਨਹੀਂ ਸੌਂਦੀ ਇਹ ਤਾਂ, ਕਿਉਂਕਿ ਝੂਲੇ 'ਚ ਇਹਨੂੰ ਮਜ਼ਾ ਆ ਰਿਹਾ ਸੀ, ਹਨਾ। ਤੇ ਹੁਣ ਪਾਪਾ ਦੀ ਗੋਦੀ 'ਚ ਪਈ ਮੈਨੂੰ ਹੀ ਦੇਖ ਰਹੀ ਹੈ ਇਹ, ਹੁਣ ਮੈਨੂੰ ਹੀ ਦੇਖ ਰਹੀ, ਦੇਖੋ ਕੰਟੀਨਿਊਟੀ ਵਿੱਚ ਦੇਖੀ ਜਾ ਰਹੀ ਮੈਨੂੰ। ਹੁਣ ਫੋਨ ਵੱਲ ਦੇਖਣ ਲੱਗ ਗਈ। ਹਾਂ ਪਾਪਾ, ਕੀ ਗੱਲ ਹੈ? ਹਾਏ, ਸਮਾਈਲ ਕਰਨ ਦੀ ਕੋਸ਼ਿਸ਼ ਕਰਦੀ। ਹਾਂਜੀ ਹਾਂਜੀ ਪਾਪਾ। ਚਲੋ।
ਮਿੱਠੂ ਜੀ।
ਆਪਣੇ ਪਾਪਾ ਨਾਲ ਪੂਰੀ ਖੁਸ਼ੀ ਹੁੰਦੀ ਹੈ।
ਹਾਂ।
ਹਾਂਜੀ, ਆਏ ਹਾਏ ਹਾਏ। ਤੇ ਹੁਣ ਇੱਥੇ ਐਕਚੁਅਲੀ ਆਏ ਅਸੀਂ ਤਾਂ ਆ, ਇੱਕ ਤਾਂ ਆਣਾ ਸੀ ਅਸੀਂ 6 ਤਰੀਕ ਨੂੰ, 6 ਤਰੀਕ ਨੂੰ ਡੈਂਟਲ ਦੀ ਅਪਾਇੰਟਮੈਂਟ ਆ ਰਾਜਪੁਰੇ, ਕਿਰਨ ਦੀ ਤੇ ਮੰਮੀ ਦੀ ਸਿਟਿੰਗ ਸੇ, ਕਿਰਨ ਦੀ ਥਰਡ ਸਿਟਿੰਗ ਮੇਰੇ ਖਿਆਲ 'ਚ, ਤੇ ਉਸ ਤੋਂ ਬਾਅਦ ਮੰਮੀ ਦੀ ਵੀ ਹੈਗੀ ਅਪਾਇੰਟਮੈਂਟ। ਸੋ ਅੱਜ ਦਾ ਪ੍ਰੋਗਰਾਮ ਐਵੇਂ ਬਣ ਗਿਆ ਵੀ ਸੰਡੇ ਹੈ, ਵੀ ਕੋਈ ਕੰਮ ਤਾਂ ਹੈ ਨਹੀਂ ਸੀ, ਤੇ ਕਿਰਨ ਕਹਿੰਦੇ ਆਪਾਂ ਚੱਲਦੇ ਹਾਂ ਅੱਜ ਹੀ, ਹਨਾ। ਮੰਮੀ ਨੂੰ ਕਹਿੰਦੇ, ਮੰਮੀ ਕਹਿੰਦੇ ਚਲੋ ਠੀਕ ਹੈ। ਫਿਰ ਕੱਲ੍ਹ ਦਾ ਦਿਨ ਅਸੀਂ ਮੰਡੇ ਤੇ ਸ਼ੁੱਕਰਵਾਰ ਅਸੀਂ, ਸ਼ੁੱਕਰਵਾਰ ਨਹੀਂ, ਜੋ ਵੀ 6 ਤਰੀਕ ਨੂੰ ਸਾਰੇ ਕੰਮ ਨਿਬੇੜ ਕੇ ਚਲੇ ਜਾਵਾਂਗੇ। 2-3 ਦਿਨ ਇੱਥੇ ਨਾਲ ਬੱਚਿਆਂ ਨਾਲ ਇੰਜੋਏ ਹੋ ਜਾਏਗਾ। ਬੱਚੇ ਤਾਂ ਹੈਰਾਨ, ਅਗਮ ਤਾਂ ਲੈ ਕੇ ਬੈਠਾ ਰਿਹਾ, ਛੱਡ ਦੋ, ਕਹਿੰਦਾ ਮੇਰੀ ਭੈਣ ਨੂੰ ਮੇਰੇ ਕੋਲ ਬੈਠਣ ਦੋ, ਹਨਾ। ਤੇ ਬੈਠਾ ਰਿਹਾ, ਗੋਦੀ 'ਚ ਲੈ ਕੇ ਬੈਠਾ ਰਿਹਾ ਕਿੰਨੀ ਦੇਰ ਆਪਣੀ ਗੁੱਗਲੋ ਨੂੰ।
ਗੋਦੀ 'ਚ ਲੈ ਕੇ ਬੈਠਾ ਰਿਹਾ।
ਹਾਂ ਗੁੱਗਲੋ, ਕੀ ਗੱਲ ਏ, ਅੱਛੀਆਂ ਕਰਨੀਆਂ ਨੇ। ਤੇ ਪਰਸੋਂ ਅਪਾਇੰਟਮੈਂਟ ਤੇ ਜਿਹੜੇ ਵੀ ਝੂਲੇ ਦੀ ਗੱਲ ਦੱਸ ਰਿਹਾ, ਝੂਲਾ ਪਹਿਲਾਂ ਤੁਹਾਨੂੰ ਦਿਖਾਵਾਂਗੇ, ਫਿਰ ਉਹਦੀ ਡਿਟੇਲ ਦੱਸਾਂਗੇ। ਜਿਸ ਕਿਸੇ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਵੀ ਬਾਏ ਕਰ ਸਕਦੇ ਹੋ, ਬੜੀ ਕੰਮ ਦੀ ਚੀਜ਼ ਹੈ। ਪਹਿਲਾਂ ਆਪਾਂ ਥੋੜੇ ਰਿਵਿਊ ਚੰਗੀ ਤਰ੍ਹਾਂ ਦੇ ਦਾਂਗੇ ਉਹਦੇ। ਹੁਣ ਵਾਸੀਆਂ ਆ ਰਹੀਆਂ ਨੇ ਮੈਨੂੰ, ਹਨਾ?
ਹਾਏ, ਨੀਂਦ ਆ ਰਹੀ।
ਨੀਂਦ ਆ ਰਹੀ ਹੈ।
ਕਿਉਂਕਿ ਸਵੇਰੇ ਟਾਈਮ ਸਿਰ ਉੱਠ ਗਈ, ਰਾਤੀ ਇਬਾਦਤ ਸੁੱਤੀ ਨਹੀਂ ਸੀ, ਕਾਫੀ ਲੇਟ ਸੁੱਤੀ ਸੀ।
ਹਾਂ, 2 ਵਜੇ ਸੁੱਤੀ ਰਾਤ।
ਮੇਰੇ ਕੋਲ ਤਾਂ ਸੌਂਦੀ ਨਹੀਂ, ਫਿਰ ਤੁਸੀਂ ਸਵਾਇਆ ਸੀ।
ਸੌਂਦੀ ਆਪਣੇ ਡੈਡੀ ਤੋਂ।
ਸਹੀ ਗੱਲ ਆ, ਸੌਣਾ ਇਹਨੇ ਆਪਣੇ ਡੈਡੀ ਕੋਲ ਆ, ਮੇਰੇ ਕੋਲ ਖਿੱਝ ਜਾਂਦੀ ਹੈ। ਉਹ ਦੁੱਧ ਪੀ ਕੇ ਬਾਅਦ 'ਚ ਉਹਨੇ ਮੇਰੇ ਕੋਲ ਖਿੱਝ ਜਾਣਾ ਹੁੰਦਾ, ਫਿਰ ਆਪਣੇ ਡੈਡੀ ਕੋਲ ਜਾ ਕੇ ਸੌਂ ਜਾਂਦੀ ਆ। ਡੈਡੀ ਦੇ ਚਾਰ ਹੂਟੇ ਦੇ ਵਿੱਚ ਹੀ ਉਹ ਨੀਂਦੇ ਚੜ ਜਾਂਦੀ ਆ।
ਸਹੀ ਗੱਲ, ਇਹ ਪਤਾ ਨਹੀਂ ਕਿਉਂ ਯਾਰ।
ਹਾਂ, ਤੇ ਰਾਤੀ ਫਿਰ ਇਹਨੂੰ ਅਸੀਂ ਝੂਲੇ 'ਚ ਵੀ ਪਾਇਆ ਵੀ ਝੂਲੇ 'ਚ ਸਵਾਉਂਦੇ ਆ, ਇਹ ਉੱਥੇ ਵੀ ਨਹੀਂ ਸੁੱਤੀ। ਫਿਰ ਸ਼ਿਪੀ ਨੇ ਆਪ ਜਦੋਂ ਸਵਾਇਆ, ਫਿਰ ਮਿੰਟ 'ਚ ਸੌਂ ਗਈ। ਫਿਰ ਨਾਲ ਲੈ ਕੇ ਸੌਂ ਗਏ ਸੀ ਆਪਾਂ ਇਹਨੂੰ।
ਦੇਖੋ, ਸੌਣ ਦੀ ਤਿਆਰੀ 'ਚ ਹੁਣ।
ਦਿਨੇ ਨੀਂਦਾਂ ਪੂਰੀਆਂ ਕਰਨ, ਸਾਰੀ ਰਾਤ ਨਹੀਂ ਸੌਂਦੀ ਨਾ ਇਹ।
ਦਿਨੇ ਬਹੁਤ ਸੁੱਤੀ ਵੀ, ਹੁਣ ਸੋ ਰਹੀ ਫਿਰ। ਪਤਾ ਨਹੀਂ ਕੀ ਇਹਨੂੰ ਆਪਣੇ ਪਾਪਾ ਕੋਲ ਦਿਖਦਾ, ਸੌਣਾ ਇਹਨੇ ਮੇਰੇ ਕੋਲ ਹੀ ਹੈ। ਕਿਸੇ ਗੱਲ ਸਹੀ, ਕਿਰਨ ਕੋਲ ਵੀ ਸੌਂਦੀ ਹੈ, ਪਰ ਸਮ ਟਾਈਮ ਕਿਰਨ ਕੋਲ ਖਿੱਚ ਜਾਂਦੀ ਹੈ, ਦੁੱਧ ਪੀ ਲੈ ਕੇ ਬਸ ਵੀ ਛੱਡ ਦੇ ਤੂੰ ਮੈਨੂੰ, ਬਸ ਦੁੱਧ ਪਿਲਾ ਤਾਂ ਤੇਰਾ ਕੰਮ ਖਤਮ। ਹੁਣ ਮੇਰੇ ਪਾਪਾ ਕੋਲ ਛੱਡ ਗਿਆ। ਫਿਰ ਆਪਣੇ ਪਾਪਾ ਕੋਲ ਆਂਦੇ ਹੀ ਜਿੰਨੀ ਮਰਜ਼ੀ ਰੋ ਰਹੀ ਹੋਵੇ ਨਾ, ਉਸੇ ਟਾਈਮ ਸ਼ਾਂਤ ਹੋ ਜਾਏਗੀ। ਪਤਾ ਨਹੀਂ ਇਹਨੂੰ ਪਛਾਣ ਜ਼ਿਆਦਾ ਜ਼ਿਆਦਾ ਹੀ ਆ ਗਈ ਇਹਨੂੰ ਮੇਰੀ, ਹੈ ਨਾ। ਉਸ ਟਾਈਮ ਆ ਕੇ ਚੁੱਪ ਕਰ ਜਾਂਦੀ, ਸ਼ਾਂਤ ਹੋ ਜਾਂਦੀ, ਫਿਰ ਸੋ ਜਾਂਦੀ ਹੈ।
ਹਾਂ ਬੱਚਾ, ਇਹ ਤਾਂ ਇਹਨਾਂ ਨੇ ਆਪਣਾ ਕਮਰਾ ਖੋਹ ਲਿਆ ਆਪਣੇ ਤੋਂ, ਹੈ ਨਾ?
ਆਹੋ, ਆਪਾਂ ਵੱਡਾ ਕਮਰਾ ਲੈ ਲਿਆ।
ਵੱਡਾ ਕਮਰਾ ਲੈ ਲਿਆ ਨਾ।
ਟਾਈਮ ਸਮੈਲ ਚੜ੍ਹਦੀ ਹੈ ਤੁਹਾਡੀ ਨਾ ਉਹ।
ਹੱਥਾਂ ਤੋਂ, ਬ੍ਰੈਡਾਂ ਬਰੂਡਾਂ ਦੀ, ਬਰਗਰਾਂ ਦੀ।
ਉਹ ਕੱਪੜਿਆਂ ਤੋਂ।
ਹਾਂ।
ਇਹ ਹੁਣ ਫਿਰ
ਇਹਦਾ ਉਹ ਕੱਪੜੇ ਕਿੱਥੇ ਆ?
ਅੱਗੇ ਨੇ ਵੋਮਿਟ ਕਰਤੀ ਏ।
ਉਹ ਪਈ।
ਹੋਰ ਹੁਣ ਮੈਂ ਕੱਪੜੇ ਬਦਲ ਕੇ
ਅੱਗੇ ਉਹ ਕਾਫੀ ਬਣਾਈ ਹੈ ਤਾਂ ਮਸਲੀਨ ਕਾਟਨ।
ਨਹੀਂ, ਜੱਟ ਉਤਾਰਤੀ ਵੈਸੇ ਤਾਂ।
ਪਹਿਲਾਂ ਇੱਥੇ ਰੱਖਿਆ ਹੁੰਦਾ ਸਟੈਂਡ, ਇੱਥੇ ਅਲਮਾਰੀ, ਇੱਥੇ ਟੇਬਲ, ਹੁਣ ਖਾਲੀ ਖਾਲੀ ਹੋ ਗਿਆ ਕਮਰਾ ਸਾਰਾ।
ਇੱਥੇ ਟੇਬਲ ਤੇ ਚੱਕਤਾ ਵੈਸੇ ਇੱਧਰਲੀ ਸਾਈਡ ਤੋਂ।
ਇੱਥੇ ਟੇਬਲ ਇੱਥੇ ਵੈਸੇ ਰੱਖਦੇ ਥੋੜ੍ਹਾ, ਤੁਹਾਡੇ ਕਰਕੇ ਰੱਖਿਆ ਸੀ।
ਇੱਥੇ ਟੇਬਲ ਨਹੀਂ ਹੁੰਦਾ ਕਿਰਨ, ਇਹ ਤਾਂ ਆਪਾਂ ਆਪਣੇ ਸਮਾਨ ਸਮੂਨ ਹੀ ਰੱਖ ਲਿਆ ਸੀ ਇੱਥੇ।
ਤੁਹਾਡੇ ਕਰਕੇ ਰੱਖਿਆ, ਵੈਸੇ ਟੇਬਲ ਤਾਂ ਉਹ ਨਹੀਂ ਹੁੰਦਾ।
ਓਏ ਹੋਏ।
ਅਸੀਂ ਮੰਜਾ ਡਾਹ ਲੈਂਦੇ ਨਾ, ਸਾਰੇ ਇੱਕੋ ਕਮਰੇ 'ਚ ਸੋ ਜਾਂਦੇ।
ਉਧਰ ਸੈੱਟ ਹੀ ਰੱਖੀ।
ਅੱਛਾ, ਅਗਮ ਪਰਮ।
ਗੱਲਾਂ ਕਰਨੀ।
ਅੱਛਾ, ਵਧੀਆ ਵਧੀਆ। ਇਹ ਪਾਪਾ ਨਾਲ ਨਹੀਂ ਸੌਂਦਾ? ਅੱਛਾ, ਪਾਪਾ ਤਾਂ ਅੱਛਾ ਉੱਥੇ ਗਏ ਹੋਏ ਸੀ। ਹਾਂ, ਇਹ ਸਕੀਮ ਵਧੀਆ ਪਾਈ ਹੈ ਤੁਸੀਂ।
ਕੀ ਹੈ?
ਵੀ ਸਾਰੇ ਇੱਕ ਕਮਰੇ 'ਚ ਆ ਜਾਣ ਮੰਜਾ ਡਾਹ ਕੇ, ਕਿਉਂਕਿ ਪਾਪਾ ਤਾਂ ਹੈ ਨਹੀਂ ਸੀ, ਨਹੀਂ ਤਾਂ ਅਗਮ ਪਾਪਾ ਨਾਲ ਸੌਂਦਾ ਹੁੰਦਾ ਹੈ। ਯੇ।
ਇਹ 2 ਦਿਨ ਉੱਧਰ ਸੁੱਤੇ ਨੇ, ਮੈਂ ਇਕੱਲੇ ਨੂੰ, ਮੈਨੂੰ ਨੀਂਦ ਨਹੀਂ ਆਈ ਇਕੱਲੇ ਨੂੰ। ਮੈਂ ਕਿਹਾ ਮੰਜਾ ਡਾਹੋ ਇੱਥੇ ਦਾ।
<laughs> ਠੀਕ ਹੈ। ਲਓ ਜੀ, ਰੋਟੀ ਰੂਟੀ ਖਵਾਓ, ਅਸੀਂ ਵੀ ਕੁਝ ਖਾਈਏ।
ਖਾ ਲਈ ਆਪਾਂ ਸਾਰਿਆਂ ਨੇ।
ਸਾਰੇ ਖਾ ਬੈਠੇ।
ਪਰਮ, ਪਾਣੀ ਲਿਆ ਬੇਟੇ, ਦੋ ਕੁ ਬੋਤਲਾਂ। ਪਾਪਾ।
ਅੱਖਾਂ ਬੰਦ ਕਰਕੇ ਪਾਪਾ ਸੁਣ ਰਹੇ ਨੇ।
ਸੁਣਦੀ ਰੇ, ਸੋ ਗਏ ਸੀ ਡੈਡੀ।
ਲੈ,
ਹੁਲਾਰੇ ਆ ਰਹੇ ਸਿੱਧਾ।
ਮੈਂ ਲਾਰੇ ਨਹੀਂ ਮਾਰਿਆ ਸੀ।
ਆਹ ਅੱਖਾਂ ਬੰਦ ਕਰਕੇ ਸੁੱਤੇ ਹੋਏ ਸੀ ਕਿਤੇ।
ਮੈਂ ਆ ਸੁਣ ਰਿਹਾ ਵੇ,
ਸੁਣਦੀ ਰਹੇ, ਤੁਹਾਡੀ ਅੱਖਾਂ ਬੰਦ ਸੀ।
ਘੱਟ ਵੱਜੀਆਂ ਲਈ ਇਹਨੂੰ।
ਸਹੀ ਸੀ ਸੀਨ।
ਨਹੀਂ, ਪਾਪਾ ਕਈ ਵਾਰੀ ਨਾ ਅੱਖਾਂ ਬੰਦ ਕਰਕੇ ਸੁਣਦੇ ਰਹਿੰਦੇ ਨੇ।
ਇਹ ਕਿਵੇਂ ਦੀ ਗੱਲ ਬਣੀ ਵੀ ਅੱਖਾਂ ਬੰਦ ਕਰਕੇ ਸੁਣਨੀਆਂ? ਤੇ ਫੋਨ ਪਰੇ ਰੱਖ ਦੋ।
ਤੁਸੀਂ ਉਸ ਦਿਨ ਕਿਹਾ ਸੀ ਪਾਪਾ ਨੂੰ ਜਾ ਕੇ, ਪਾਪਾ ਐਵੇਂ ਅੱਖਾਂ ਬੰਦ ਕਰਕੇ ਗੱਲ ਨਾ ਕਰਦੇ ਸੀ, ਐਵੇਂ ਐਵੇਂ ਕਰਦੇ, ਐਵੇਂ ਐਵੇਂ ਕਰੀ ਜਾ ਰਹੇ ਸੀ, ਅੱਖਾਂ ਬੰਦ ਸੀਗੀਆਂ।
ਕਦੋਂ?
ਜਦੋਂ ਤੁਸੀਂ ਮੈਨੂੰ ਕਿਹਾ ਸੀ ਪਤਾ ਕਰਕੇ ਪਾਪਾ ਤੋਂ, ਉਹ ਕੋਈ ਨੰਬਰ ਲੈਣਾ ਸੀਗਾ ਉਦੋਂ।
ਅੱਛਾ, ਮੰਮੀ ਕਿੱਥੇ ਗਏ ਨੇ?
ਮੰਮੀ ਬਾਹਰ ਉੱਧਰ ਗਏ ਨੇ ਕਮੇਟੀ ਦੀ ਬੋਲੀ।
ਉਹ ਸਹੇਲੀਆਂ ਨੂੰ ਮਿਲਣ ਗਏ।
ਮੰਮੀ ਅੱਜ ਆਏ ਨੇ, ਦੋ ਤੇ ਹਾਲੇ ਤਾਂ ਤਿੰਨ ਕੁ ਦਿਨ ਰਹਿ ਕੇ ਆਏ ਨੇ ਤੇ ਸਹੇਲੀਆਂ ਨੂੰ ਮਿਲਣ।
ਤੇ ਗੁਰਦੁਆਰੇ ਗਏ ਨੇ ਮੰਮੀ, ਮੇਰੇ ਖਿਆਲ ਚ ਪਤਾ ਨਹੀਂ 6:30 ਵਜੇ ਗਏ ਨੇ ਉਹ।
ਹਾਂ ਤੂੰ।
ਤੇ ਮੰਮੀ ਆਏ ਪਤਾ ਕਿੰਨੇ ਵਜੇ ਨੇ? 8 ਵਜੇ।
ਓ
ਉੱਤੇ ਜਨਾਨੀਆਂ ਬੈਠੀਆਂ ਸੀ, ਇੰਨੀਆਂ ਗੱਲਾਂ ਮਾਰ ਰਹੇ ਹੋਣ।
ਮੰਮੀ ਨੂੰ ਕਿਤੇ 3-4 ਦਿਨ ਅੱਜ ਹਾਲੇ ਤਾਂ ਗਏ ਕਿੰਨੀ ਤਰੀਕ ਨੂੰ ਆਪਾਂ? ਪਹਿਲੀ ਨੂੰ ਗਿਆ, 31 ਨੂੰ। 1 2 3 4 5, ਅੱਜ 5 ਹੈ ਨਾ, 4 ਤਰੀਕ ਨੂੰ ਆਇਆ, 4 ਦਿਨ ਬਾਅਦ ਹੀ। ਮੰਮੀ ਉਦਾਸ ਹੋ ਜਾਂਦੇ ਨੇ ਸਹੇਲੀਆਂ ਬਗੈਰ ਹੈ। ਓ ਹੋ ਹੋ, ਕੱਲ ਚਲੇ ਜਾਣਾ ਫਿਰ। ਮੈਂ ਕਿਹਾ ਮਿਲ ਲਓ ਅੱਜ ਹੀ, ਜਿਹੜੀਆਂ ਸਹੇਲੀਆਂ ਨੂੰ ਮਿਲਣਾ ਹੈ।
ਆਹੋ, ਫਿਰ ਅਗਲੇ ਹਫਤੇ ਨਹੀਂ, ਫਿਰ ਤਾਂ 20 ਤਰੀਕ ਦੇ ਲਾਗੇ ਤਾਗੇ ਹੀ ਬਣੇਗਾ ਪ੍ਰੋਗਰਾਮ।
ਮੰਮੀ ਆਉਣਗੇ ਫੇਰ ਇੱਕ ਵਾਰੀ।
ਆਹੋ, ਮੰਮੀ ਫਿਰ ਇੱਕ ਵਾਰੀ।
ਨਹੀਂ ਆਣਾ ਮੰਮੀ ਨੇ 15 ਤਰੀਕ ਨੂੰ ਕਹਿ ਤਾਂ ਰਹੀ ਹਾਂ।
ਲੈ ਮੰਮੀ, ਉਦਾਸ ਕਿਉਂ ਹੋਏ ਬੈਠੇ ਹੋ ਤੁਸੀਂ?
ਨਹੀਂ, ਉਦਾਸ ਨਹੀਂ ਹੈਗੀ ਮੈਂ।
ਕਿੰਨੇ ਆਰਾਮ ਨਾਲ ਕਹਿ ਰਹੇ ਭਾਬੀ, ਨਹੀਂ ਉਦਾਸ ਨਹੀਂ ਹੈਗੀ ਮੈਂ। ਪਾਪਾ ਨਾਲ ਨਾ ਲੜਿਆ ਕਰੋ ਤੁਸੀਂ ਇੰਨਾ।
ਮੈਂ ਕਦੋਂ ਲੜੀ?
ਉਹ ਪਾਪਾ ਨੂੰ ਵਿਚਾਰਿਆਂ ਨੂੰ ਉਹ ਖੂੰਜੇ ਬਿਠਾ ਰੱਖਿਆ ਡੈਡੀ ਨੂੰ। ਡੈਡੀ ਨੂੰ ਫੋਨ ਦੇਖਦੇ ਦੇਖਦੇ ਨੀਂਦ ਹੀ ਆ ਗਈ ਏ। ਮੈਂ ਹਿਲਾਇਆ, ਮੈਂ ਕਿਹਾ ਪਾਪਾ, ਕਹਿੰਦੇ ਹੂੰ। ਮੈਂ ਕਿਹਾ ਪਾਪਾ ਫੋਨ ਦੇਖੀ ਜਾ ਰਹੇ, ਸੁੱਤੇ ਵੀ ਹੁਣ ਫੋਨ ਦੇਖਦੇ ਦੇਖਦੇ। ਉਧਰ ਗੋਦੀ 'ਚ ਇਬਾਦਤ ਨੂੰ ਫੜਿਆ ਹੋਇਆ।
ਫੇਰ?
ਉਠਾਇਆ। ਚਲੋ ਯਾਰ, ਚਲੋ ਆਜੋ। ਮੈਂ ਮੰਮੀ ਲੈ ਕੇ ਚੱਲਾ ਬੈਂਕ, ਮੰਮੀ ਤੋਂ ਪੈਸੇ ਲੁੱਟ ਲੈਣੇ ਨੇ ਅੱਜ। ਅੱਜ ਮੰਮੀ ਦਾ ਖਜ਼ਾਨਾ ਖਾਲੀ ਕਰ ਦੇਣਾ। ਕਿਰਨ ਯਾਰ, ਮੇਰਾ ਆਧਾਰ ਅਧੂਰ ਕਾਰਡ ਤਾਂ ਦੇ ਦਿਓ ਯਾਰ, ਚਾਹੀਦਾ। ਠੀਕ ਹੈ, ਓਕੇ। ਮਾਤਾ ਨੇ ਅੱਜ ਮੈਨੂੰ ਖਾਸੇ ਸਾਰੇ ਪੈਸੇ ਦੇ ਦੇਣੇ ਨੇ ਕਢਾ ਕੇ। ਮੰਮੀ, ਕਿੰਨੇ ਪੈਸੇ ਦੋਗੇ ਕਢਾ ਕੇ?
ਸਾਰੇ ਤੇਰੇ ਹੀ ਨੇ।
ਆਏ ਹਾਏ ਓਏ, ਖੁਸ਼ ਕਰਤਾ ਓਏ ਮਾਤਾ ਨੇ। ਕਹਿੰਦੇ ਸਾਰੇ ਤੇਰੇ। ਲੋ ਜੀ, ਅੱਜ ਫਿਰ ਮੰਮੀ ਦਾ ਬੈਂਕ ਆਪਾਂ ਕਰ ਲਈਏ ਖਾਲੀ ਖਾਤਾ ਤੇ ਸਾਰਾ ਪੈਸਾ ਚਟਾ ਚਟ ਕਰ ਦਾਂਗੇ। ਤੇ ਮੈਨੂੰ ਇੱਕ ਫਲਾਈਟ ਬੁੱਕ ਕਰਾ ਦਿਓ ਮੰਮੀ। ਕਿੱਥੋਂ ਦੀ ਭਰਾ?
ਕਿੱਥੋਂ ਦੇ?
ਸਪੇਨ ਦੀ।
ਉਹਨਾਂ ਦੇ ਸਪੇਨ ਜਾ ਕੇ ਆਣ, ਫਿਰ ਸਪੇਨ ਜਾਣਾ।
ਨਾ, ਫਿਰ ਸਪੇਨ ਜਾਂਦੇ ਆ। ਕੱਲ ਹਿੰਮਤ ਦਾ ਆਇਆ ਨਹੀਂ ਫੋਨ, ਕਹਿੰਦੀ ਆ ਜਾਓ ਭਾਜੀ।
ਆਪ ਦੇ ਆਂਦੀ ਨਹੀਂ ਹੈਗੀ।
ਉਹਨਾਂ ਨੂੰ ਸੱਦ ਲੈਣ, ਹੁਣ ਨਹੀਂ ਸੱਦ ਸਪੇਨ ਜਾਣਾ। ਇਹ ਲੱਕੀ ਹੁਣੀ ਆਣਗੇ ਹੁਣ, ਉਹ ਤੋਂ ਬਾਅਦ ਜਾਵਾਂਗੇ। ਹਾਏ ਮੰਮੀ, ਕੱਢ ਲਏ ਸਾਰੇ ਪੈਸੇ ਤੁਹਾਡੇ ਮੈਂ। ਲੋ ਜੀ, ਬੈਂਕ ਆਇਆ ਸੀ, ਬੈਂਕ ਵਾਲਿਆਂ ਨੇ ਬੁਲਾਇਆ ਸੀ ਮੈਨੂੰ ਤੇ ਮੇਰੀ ਮੰਮੀ ਨੂੰ ਵੀ ਆ ਕੇ ਆਪਣੇ ਆਧਾਰ ਕਾਰਡ ਤੇ ਪੈਨ ਕਾਰਡ ਦੁਬਾਰਾ ਉਹ ਕਰ ਜਾਓ, ਕਿਉਂਕਿ ਮੇਰਾ 2008 ਦਾ ਖੁੱਲਿਆ ਹੋਇਆ ਇੱਥੇ ਅਕਾਊਂਟ, ਮਤਲਬ ਲਾ ਲਓ ਖਾਸੇ ਹੀ ਸਾਲ ਹੋ ਗਏ ਨੇ, 15-16 ਸਾਲ ਹੋ ਗਏ, 16 ਸਾਲ। ਤੇ ਕਹਿੰਦੇ ਅਪਡੇਟ ਦੁਬਾਰਾ ਕੋਈ ਡਿਜੀਟਲੀ ਅਪਡੇਟ ਹੋਏਗਾ, ਤੇ ਸੇਮ ਮੰਮੀ ਦਾ ਵੀ। ਹੁਣ ਦੋਨਾਂ ਨੂੰ ਬੁਲਾ ਕੇ ਅਸੀਂ ਅਪਡੇਟ ਕਰਨ ਗਏ ਆਂ। ਸੋ ਮੈਨੂੰ ਮੰਮੀ ਦੇ ਵੱਲੋਂ ਅੱਜ ਫਿਰ ਪੈਸੇ ਨਹੀਂ ਮਿਲੇ। ਮੰਮੀ ਨੂੰ ਚਾਹੀਦਾ ਸੀ ਮੈਨੂੰ ਕੋਈ ਦੇ ਦੇਣ 25-30 ਕਰੋੜ ਰੁਪਇਆ ਤੇ ਮੈਂ ਐਸ਼ ਕਰਾਂ ਦੁਬਈ ਜਾ ਕੇ।
ਕੋਈ ਬੈਂਕ ਬੈਲੈਂਸ ਕਿੰਨਾ ਰਹਿ ਗਿਆ ਮੇਰਾ?
ਤੁਹਾਡਾ ਸਿਰਫ 28 ਰੁਪਏ। 28 ਰੁਪਏ। 28 ਰੁਪਏ ਨੇ ਮੰਮੀ ਦੇ ਅਕਾਊਂਟ 'ਚ। ਆ ਗਿਆ ਸ਼ੈਤਾਨੋ, ਹੈਂ? ਆਂਦੇ ਮੂੰਗਫਲੀਆਂ ਖਾਣ ਲੱਗ ਗਿਆ। ਰੋਟੀ ਖਾਧੀ ਭਾਬੀ ਨੇ? ਕੀ ਖਾਧਾ ਸਬਜ਼ੀ?
ਸਬਜ਼ੀ ਨਾਲ ਖਵਾਈ ਹੈ।
ਸਬਜ਼ੀ ਨਾਲ ਖਾਧੀ ਹੈ? ਮੈਨੂੰ ਦੱਸ ਉਸਤਾਦ, ਪੁੱਛ ਰਿਹਾ, ਕਾਹਦੀ ਸਬਜ਼ੀ ਸੀ?
ਮੈਨੂੰ ਤਾਂ ਖੁਦ ਨਹੀਂ ਪਤਾ।
ਮਤਲਬ ਇਹਨੇ ਨਹੀਂ ਖਾਧੀ, ਭਾਬੀ ਕਵਰ ਕਰ ਰਹੀ ਗੱਲ ਸਾਰੀ।
ਉਹ ਨਹੀਂ, ਮੈਂ ਖਵਾਈ ਏ।
ਖਾਧੀ ਹੈ?
ਸ਼ਲਗਮ ਦੀ ਸਬਜ਼ੀ ਸੀਗੀ।
ਤੇ ਇਹਨੇ?
ਖਾਈ ਹੈ।
ਇਹਦੇ ਮੂੰਹ ਕਰਕੇ ਦੱਸ।
ਇਬਾਦਤ ਨੇ ਕੀ ਖਾਇਆ ਹੈ?
ਇਬਾਦਤ ਨੇ ਪੀਜ਼ਾ ਖਾਇਆ ਹੈ। ਹਾਂ।
ਰਾਤੀ ਬੜਾ ਖੇਡੀ ਸਾਡੇ ਨਾਲ ਅਗਮ ਇਬਾਦਤ। ਕਹਿੰਦੀ, "ਸ਼ੁਕਰ ਏ, ਸ਼ੁਕਰ ਏ, ਤੁਸੀਂ ਮੈਨੂੰ ਦੂਸਰੇ ਕਮਰੇ 'ਚ ਲੈ ਆਓ, ਅਗਮ ਵੀਰ ਜੀ ਤਾਂ ਬੜਾ ਹੀ ਤੰਗ ਕਰਦੇ ਨੇ।" ਹੋਰ ਉਹ ਮੈਂ ਕਿਹਾ, "ਨਹੀਂ, ਅਗਮ ਵੀਰਾ ਤਾਂ ਤੈਨੂੰ ਪਿਆਰ ਬੜਾ ਕਰਦਾ ਹੈਗਾ, ਤੂੰ ਰੋਇਆ ਸੀ ਤੇਰੇ ਪਿੱਛੇ।" ਉਹ ਅੱਛਾ, ਕਹਿੰਦੀ, ਰੋਂਦੇ ਨੇ ਵੀਰ ਜੀ, ਫਿਰ ਮੈਨੂੰ ਹੁਣੇ ਹੀ ਛੱਡ ਕੇ ਆਓ ਵੀਰ ਜੀ ਕੋਲ। ਮੈਂ ਕਿਹਾ, ਹੁਣ ਤਾਂ ਤੇਰਾ ਵੀਰਾ ਸੁੱਤਾ ਪਿਆ ਹੋਣਾ।
ਘਰਾੜੇ ਮਾਰ।
ਘਰਾੜੇ ਮਾਰ ਹੋਣਾ। ਸਵੇਰੇ ਜਦੋਂ ਉੱਠ ਕੇ ਆਈ ਏ, ਮੈਨੂੰ ਕਹਿੰਦੀ, "ਵੀਰ ਜੀ ਕਿੱਥੇ ਨੇ?" ਮੈਂ ਕਿਹਾ, "ਤੂੰ ਸਕੂਲ ਗਿਆ।"
ਨਹੀਂ, ਜਦੋਂ ਸਕੂਲ ਜਾਣ ਲੱਗੇ ਸੀ ਨਾ, ਮੈਂ ਬੋਲਿਆ ਅਸੀਂ ਚੱਲੇ ਹੈਗੇ। ਰੋਣ ਲੱਗ ਗਈ ਹੈਗੀ ਹੈ।
ਹੋਰ ਕੀ, ਤਾਂ ਹੀ ਤਾਂ ਰੋ ਰਹੀ ਏ। ਫਿਰ ਜਦੋਂ ਨੀਂਦ ਖੁੱਲੀ, ਮੈਨੂੰ ਕਹਿੰਦੀ, "ਵੀਰ ਜੀ ਕਿੱਥੇ ਨੇ?" ਮੈਂ ਕਿਹਾ, "ਸਕੂਲ ਗਿਆ।" ਫਿਰ ਮੇਰੇ ਨਾਲ ਬੜਾ ਲੜੀ ਏ, "ਪਾਪਾ ਕਿੱਥੇ ਨੇ ਮੇਰੇ ਅਗਮ ਵੀਰ ਜੀ ਓਏ?" ਹੁਣ ਸੁੱਤੀ ਪਈ, ਹੁਣ ਅਗਮ ਵੀਰ ਆਇਆ, ਹੁਣ ਫਿਰ ਸੁੱਤੀ ਪਈ ਏ। ਹੋਰ।
ਜਦੋਂ ਹੁੰਦੇ ਆ ਸੁੱਤੀ ਰਹਿੰਦੀ, ਜਦੋਂ ਨਹੀਂ ਹੁੰਦੀ ਉੱਠ ਜਾਂਦੀ।
ਉੱਠ ਜਾਂਦੀ ਏ। ਭਾਬੀ, ਗਰਮਾ ਗਰਮ ਚਾਹ ਪਿਲਾ ਦਿਓ।
ਮੈਨੂੰ ਵੀ ਤਾਂ ਦੇ ਦਿਓ, ਕੱਲੇ ਕੱਲੇ ਖਾਈ ਜਾਂਦੇ ਹੋ।
ਗਰਮ ਗਰਮ।
ਗਰਮ ਚਾਹ ਨਹੀਂ, ਗਰਮ ਗਰਮ।
ਮੈਨੂੰ ਦਿਓ ਮੂੰਗਫਲੀ ਗਰਮ ਗਰਮ। ਚਲੋ, ਕੱਲ ਜਾਣਾ ਅਸੀਂ। ਦੋਸਤੋ, ਸਾਨੂੰ ਦਿਓ ਇਜਾਜ਼ਤ। ਅੱਜ ਅਸੀਂ ਅਗਮ ਕਰਕੇ ਆਏ ਸੀ, 2 ਦਿਨ ਇੱਥੇ ਰਹਿ ਲਏ। ਮੇਰਾ ਪਿੱਛੇ ਜਦੋਂ ਦੇਖੋ ਫੈਕਟਰ ਜਦੋਂ ਕੰਮ ਦੁਬਾਰਾ ਪਰ ਸ਼ੁਰੂ ਕਰਦੇ ਆ ਤਾਂ ਪਿੱਛੋਂ ਫੋਨ ਬੜੇ ਆਉਂਦੇ ਨੇ। ਮੈਨੂੰ ਅੱਜ ਚਾਰ ਪੰਜ ਫੋਨ ਆ ਚੁੱਕੇ ਨੇ ਮਿਲਣ ਵਾਲਿਆਂ ਦੇ, ਤੇ ਕੱਲ ਆਪਾਂ ਚਲੇ ਜਾਣਾ। ਇਸ ਕਰਕੇ ਅੱਜ ਇਹਨਾਂ ਨਾਲ ਖੇਡ ਖੂਡ ਲਈਏ ਜਵਾਕਾਂ ਨਾਲ। ਆਪਾਂ ਬਣਾਉਂਦੇ ਆ ਕੱਲ ਵਲੋਗ। ਸਾਨੂੰ ਉਦੋਂ ਤੱਕ ਦਿਓ ਇਜਾਜ਼ਤ। Bye bye.